ਮਾਨ ਸਰਕਾਰ ਨੇ ਸਾਈਲੋ ਵਾਲਾ ਆਰਡਰ ਕੀਤਾ ਡੀਨੋਟੀਫਾਈ। ਮੰਡੀ ਬੋਰਡ ਦੇ ਚੇਅਰਮੈਨ ਬੋਲੇ, ਦੋ ਹਜ਼ਾਰ ਤੇਰਾਂ ਤੋਂ ਚੱਲ ਰਿਹਾ ਸੀ ਸਾਈਲੋ ਵਾਲਾ ਸਿਸਟਮ, ਮੰਡੀ ਨਾ ਖਤਮ ਹੋਈ ਨਾ ਹੋਣ ਦੇਵਾਂਗੇ। ਸ਼ਰਾਬ ਘੁਟਾਲੇ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਆਪ ਲੀਡਰ ਸੰਜੇ ਸਿੰਘ ਨੂੰ ਸੁਪਰੀਮ ਕੋਰਟ ਤੋਂ ਮਿਲੀ ਜ਼ਮਾਨਤ। ਕਰੀਬ ਛੇ ਮਹੀਨੇ ਬਾਅਦ ਆਉਣਗੇ ਜੇਲ੍ਹ ਤੋਂ ਬਾਹਰ। ਆਮ ਆਦਮੀ ਪਾਰਟੀ ਬੋਲੀ, ਸੱਚ ਦੀ ਹੋਈ ਜਿੱਤ। ਸੁਨੀਤਾ ਕੇਜਰੀਵਾਲ ਦੇ ਨਾਲ ਦਿੱਲੀ ਦੇ ਆਪ ਵਿਧਾਇਕਾਂ ਨੇ ਕੀਤੀ ਮੁਲਾਕਾਤ। ਬੋਲੇ, ਕੇਜਰੀਵਾਲ ਦਿੱਲੀ ਦੇ ਮੁੱਖ ਮੰਤਰੀ ਹਨ ਅਤੇ ਰਹਿਣਗੇ, ਅਸਤੀਫਾ ਨਾ ਦੇਣ ਕੇਜਰੀਵਾਲ, ਜਨਤਾ ਉਹਨਾਂ ਦੇ ਨਾਲ। ਦਿੱਲੀ ਦੀ ਮੰਤਰੀ ਆਤਿਸ਼ੀ ਦਾ ਸਨਸਨੀਖੇਜ਼ ਦਾਅਵਾ, ਕਿਹਾ ਚੋਣਾਂ ਤੋਂ ਪਹਿਲਾਂ ਆਪ ਦੇ ਚਾਰ ਹੋਰ ਲੀਡਰ ਕੀਤੇ ਜਾਣਗੇ ਗ੍ਰਿਫਤਾਰ। ਮੈਨੂੰ ਸੌਰਵ, ਰਾਘਵ ਅਤੇ ਦੁਰਗੇਸ਼ ਪਾਠਕ ਨੂੰ ਅਰੈਸਟ ਕਰਨ ਦੀ ਤਿਆਰੀ। ਮੈਨੂੰ ਅਪਰੋਚ ਕਰ ਕਿਹਾ ਕਰੀਅਰ ਬਚਾਉਣਾ ਹੈ ਤਾਂ ਬੀਜੇਪੀ ਦੇ ਵਿੱਚ ਆ ਜਾਓ। ਆਤਿਸ਼ੀ ਦੇ ਦਾਅਵੇ ਤੇ ਬੀਜੇਪੀ ਦਾ ਪਲਟਵਾਰ, ਕਿਹਾ ਭ੍ਰਿਸ਼ਟਾਚਾਰ ਕੀਤਾ ਤਾਂ ਜਾਣਾ ਹੀ ਪਵੇਗਾ ਜੇਲ੍ਹ, ਲੋਕਤੰਤਰ ਨਹੀਂ ਭ੍ਰਿਸ਼ਟਾਚਾਰ ਖਤਮ ਹੋ ਰਿਹਾ। ਪ੍ਰਧਾਨ ਮੰਤਰੀ ਮੋਦੀ ਦਾ ਰਾਹੁਲ ਗਾਂਧੀ ਤੇ ਵੱਡਾ ਹਮਲਾ, ਬੋਲੇ ਕਾਂਗਰਸ ਦੇ ਸ਼ਹਿਜ਼ਾਦੇ ਬੁਖਲਾ ਗਏ, ਸੱਤਾ ਤੋਂ ਬਾਹਰ ਹੋਏ ਤਾਂ ਕਰ ਰਹੇ ਨੇ ਅੱਗ ਲੱਗਣ ਦੀ ਗੱਲ। ਰਾਹੁਲ ਨੇ ਕਿਹਾ ਸੀ ਜੇ ਤੀਜੀ ਵਾਰ ਵੀ ਆਈ ਬੀਜੇਪੀ ਤਾਂ ਦੇਸ਼ ਦੇ ਵਿੱਚ ਲੱਗ ਜਾਵੇਗੀ ਅੱਗ। ਬੀਜੇਪੀ ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ ਪਹਿਲੀ ਵਾਰ Ludhiana ਪਹੁੰਚੇ Ravneet Bittu, ਸਮਰਥਕਾਂ ਦੇ ਨਾਲ ਕੀਤਾ ਰੋਡ ਸ਼ੋਅ। ਤੰਜ ਕੱਸਦਿਆਂ ਬੋਲੇ, ਦੂਜੀਆਂ ਪਾਰਟੀਆਂ ਨੂੰ ਨਹੀਂ ਲੱਭ ਰਿਹਾ ਉਮੀਦਵਾਰ। Iqbal Singh Lalpura ਦੀਆਂ ਸਿਆਸੀ ਸਰਗਰਮੀਆਂ ਤੇ ਅਕਾਲੀ ਦਲ ਨੂੰ ਇਤਰਾਜ਼। ਪੰਜਾਬ ਦੇ ਮੁੱਖ ਚੋਣ ਅਧਿਕਾਰੀ ਨੂੰ ਸੌਂਪਿਆ ਮੰਗ ਪੱਤਰ, ਕਿਹਾ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਹੋਣ ਦੇ ਨਾਤੇ ਸਿਆਸੀ ਗਤੀਵਿਧੀਆਂ ਦੇ ਵਿੱਚ ਸ਼ਾਮਲ ਨਹੀਂ ਹੋ ਸਕਦੇ ਲਾਲਪੁਰਾ। ਆਪਣਾ ਅਸਤੀਫਾ ਮਨਜ਼ੂਰ ਕਰਵਾਉਣ ਦੇ ਲਈ ਕੋਰਟ ਜਾਣਗੇ ਸ਼ੀਤਲ ਅੰਗੁਰਾਲ। ਸਪੀਕਰ ਸੰਧਵਾਂ ਨੇ ਅਜੇ ਤੱਕ ਨਹੀਂ ਕੀਤਾ ਮਨਜ਼ੂਰ। ਭਾਜਪਾ ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ ਅੰਗੁਰਾਲ ਨੇ ਅਠਾਈ ਮਾਰਚ ਨੂੰ ਦਿੱਤਾ ਸੀ ਵਿਧਾਇਕੀ ਤੋਂ ਅਸਤੀਫਾ। ਬਰਗਾੜੀ ਬੇਅਦਬੀ ਕੇਸ ਦੇ ਮੁਲਜ਼ਮ ਪ੍ਰਦੀਪ ਕਲੇਰ ਨੂੰ ਰਾਹਤ, ਚੰਡੀਗੜ੍ਹ ਜ਼ਿਲ੍ਹਾ ਅਦਾਲਤ ਤੋਂ ਮਿਲੀ ਜ਼ਮਾਨਤ। ਬੜੈਲ ਜੇਲ੍ਹ ਦੇ ਵਿੱਚ ਬੰਦ ਹੈ ਪ੍ਰਦੀਪ ਕਲੇਰ। ਪਤੰਜਲੀ ਗੁੰਮਰਾਹਕੁਨ ਇਸ਼ਤਿਹਾਰ ਮਾਮਲੇ ਦੇ ਵਿੱਚ ਰਾਮਦੇਵ ਨੂੰ ਸੁਪਰੀਮ ਕੋਰਟ ਦੀ ਫਟਕਾਰ, ਕਿਹਾ ਕੰਟੈਂਪਟ ਆਫ ਕੋਰਟ ਦੀ ਕਰਾਂਗੇ ਕਾਰਵਾਈ, ਝੂਠਾ ਹਲਫਨਾਮਾ ਦੇਣ ਦਾ ਵੀ ਚੱਲੇਗਾ ਮੁਕੱਦਮਾ। ਦਿੱਲੀ 'ਚ ਕਚੌਰੀ ਖਾ ਰਹੇ ਲੋਕਾਂ ਤੇ ਚੜੀ ਤੇਜ਼ ਰਫ਼ਤਾਰ ਮਰਸੀਡੀਜ਼ ਕਾਰ, ਦੁਕਾਨ ਦੇ ਬਾਹਰ ਖੜੇ ਪੰਜ ਲੋਕਾਂ ਨੂੰ ਮਾਰੀ ਜ਼ੋਰਦਾਰ ਟੱਕਰ, ਪੁਲਿਸ ਨੇ ਕਾਰ ਚਾਲਕ ਨੂੰ ਕੀਤਾ ਗ੍ਰਿਫਤਾਰ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 punjab haryana, ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸਭ ਤੋਂ ਪਹਿਲਾਂ ਗੱਲ ਹੋਵੇਗੀ ਚੌਵੀ ਦੇ ਚੈਂਪੀਅਨ ਦੀ ਤੇ ਸਭ ਤੋਂ ਪਹਿਲਾਂ ਜ਼ਿਕਰ ਬੀਜੇਪੀ ਦੇ ਉਮੀਦਵਾਰ Ravneet Bittu ਦਾ। ਬੀਜੇਪੀ ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ ਪਹਿਲੀ ਵਾਰ Ravneet Bittu Ludhiana ਪਹੁੰਚੇ। ਰੇਲਵੇ ਸਟੇਸ਼ਨ ਤੇ ਸਮਰਥਕਾਂ ਦੇ ਵੱਲੋਂ ਦਾ ਸ਼ਾਨਦਾਰ ਸਵਾਗਤ ਕੀਤਾ ਗਿਆ। ਸਮਰਥਕਾਂ ਦੇ ਨਾਲ ਮਿਲ ਕੇ ਰੋਡ ਸ਼ੋਅ ਕੱਢਿਆ ਗਿਆ। Ludhiana ਤੋਂ ਬੀਜੇਪੀ ਉਮੀਦਵਾਰ ਨੇ ਦਰਅਸਲ Ravneet Bittu ਕਾਂਗਰਸ ਛੱਡ ਕੇ ਜਿਹੜੇ ਕਿ ਪਿਛਲੇ ਦਿਨੀ ਬੀਜੇਪੀ ਦੇ ਵਿੱਚ ਸ਼ਾਮਲ ਹੋਏ ਨੇ। ਦੂਜੀਆਂ ਪਾਰਟੀਆਂ ਨੂੰ ਉਮੀਦਵਾਰ ਨਹੀਂ ਲੱਭ ਰਿਹਾ। ਇਸ ਦੌਰਾਨ Ravneet Bittu ਦੇ ਵੱਲੋਂ ਇਹ ਵੀ ਵੱਡਾ ਬਿਆਨ ਦਿੱਤਾ ਗਿਆ ਕਿ ਦੂਜੀਆਂ ਪਾਰਟੀਆਂ ਨੂੰ ਉਮੀਦਵਾਰ ਨਹੀਂ ਲੱਭ ਰਿਹਾ। ਨਾਲ ਹੀ ਤੁਹਾਨੂੰ ਅਸੀਂ ਇਹ ਤਸਵੀਰਾਂ ਵਿਖਾ ਰਹੇ ਹਾਂ। ਦਰਅਸਲ ਪਿਛਲੇ ਦਿਨੀ ਇਹ ਵੱਡੀ ਜੁਆਇਨਿੰਗ ਹੁੰਦੀ ਹੈ। Ravneet Bittu ਜਿਹੜੇ ਕਿ ਕਾਂਗਰਸ ਨੂੰ ਅਲਵਿਦਾ ਕਹਿੰਦੇ ਹੋਏ ਦਿੱਲੀ ਬੀਜੇਪੀ ਹੈੱਡਕੁਆਟਰ ਦੇ ਵਿੱਚ ਜਿਹੜੇ ਕਿ ਬੀਜੇਪੀ ਦੇ ਵਿੱਚ ਸ਼ਾਮਲ ਹੋ ਜਾਂਦੇ ਨੇ, ਉਸ ਤੋਂ ਬਾਅਦ ਜਿਵੇਂ ਹੀ ਅੱਜ Ludhiana ਪਹੁੰਚੇ, ਰੇਲਵੇ ਸਟੇਸ਼ਨ ਤੇ ਪਹੁੰਚੇ ਤੇ ਉਹਨਾਂ ਦੇ ਸਮਰਥਕਾਂ ਦੇ ਵੱਲੋਂ ਜ਼ੋਰਦਾਰ Ravneet Bittu ਦਾ ਸਵਾਗਤ ਕੀਤਾ ਗਿਆ।
ਰਵਨੀਤ ਸਿੰਘ ਬਿੱਟੂ ਜੀ, ਕੀ ਕਹਿਣਾ ਚਾਹੋਗੇ?
ਮੇਲਾ ਲੱਗਿਆ, ਮੇਲਾ ਉਤਸਵ ਮਨਾ ਰਿਹਾ ਲੋਕ, ਉਤਸਵ ਜਿਹੜਾ ਵੋਟਾਂ ਦਾ ਉਤਸਵ ਆ ਨਾ, ਉਹ ਅਸਲੀ ਉਹ ਮਨਾ ਰਹੇ ਆ। ਤੋਰੋ ਤੋਰੋ।
ਲੱਗਦਾ ਵਾ ਲੱਗਦਾ ਵਾ ਕਿ ਜਿੱਤ ਹੁਣ ਪੱਕੀ ਹੈ, ਜਿੱਤ ਪੱਕੀ ਹੈ।
ਮੈਂ ਕਿਹਾ ਦੂਜੇ ਪਾਸੇ ਮੈਂ ਹੰਕਾਰ ਨਹੀਂ, ਕੈਂਡੀਡੇਟ ਹੀ ਲੱਭ ਨਹੀਂ ਰਿਹਾ।
ਜੀ, ਤੇ ਰਵਨੀਤ ਸਿੰਘ ਬਿੱਟੂ, ਕੀ ਕਹਿਣਾ ਚਾਹੋਗੇ? ਹੋਰ ਵੀ ਬੰਦੇ ਆ ਸਕਦੇ ਨੇ, ਹੋਰ ਵੀ ਤੁਹਾਡੇ ਪਾਰਟੀ ਦੇ ਕਾਂਗਰਸ ਦੇ ਆ ਸਕਦੇ ਨੇ।
ਅੱਜ ਤਾਂ ਐਂਟਰ ਕੀਤਾ, ਦੋ ਮਹੀਨੇ ਪਏ ਆ, ਦੋ ਮਹੀਨੇ ਪਏ ਆ।
ਆਸ਼ੂ ਜੀ, ਆਸ਼ੂ ਜੀ
ਮੇਰੇ ਭਰਾ ਨੇ, ਭਰਾ ਲੜਾਂਗੇ।
ਭਾਰਤ ਭੂਸ਼ਣ ਆਸ਼ੂ, ਭਾਰਤ ਭੂਸ਼ਣ ਆਸ਼ੂ, ਭਾਰਤ ਭੂਸ਼ਣ ਆਸ਼ੂ।
ਪਾਰਟੀ ਦੇਖਦੇ ਆ ਉਹਨਾਂ ਦੀ, ਉਹਨਾਂ ਨੂੰ ਦਿੰਦੀ ਆ ਟਿਕਟ, ਨਹੀਂ ਦਿੰਦੀ, ਉਹ ਤਾਂ ਹਜੇ ਬਾਅਦ ਦੀਆਂ ਗੱਲਾਂ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਸਾਫ਼ ਤੌਰ ਦੇ ਉੱਤੇ ਕਿ ਰਵਨੀਤ ਸਿੰਘ ਬਿੱਟੂ, ਜਿਨ੍ਹਾਂ ਨੇ ਸਾਫ਼ ਤੌਰ ਤੇ ਕਿਹਾ ਵਾ ਕਿ ਜਿੱਤ ਉਹਨਾਂ ਦੀ ਪੱਕੀ ਹੈ।
ਉਧਰ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ Iqbal Singh Lalpura ਦੇ ਖਿਲਾਫ ਸ਼ਿਕਾਇਤ ਕੀਤੀ ਗਈ ਹੈ। ਸ਼੍ਰੋਮਣੀ ਅਕਾਲੀ ਦਲ ਦੇ ਵਫਦ ਨੇ ਮੁੱਖ ਚੋਣ ਕਮਿਸ਼ਨਰ punjab ਨੂੰ ਇਹ ਸ਼ਿਕਾਇਤ ਦਿੱਤੀ ਹੈ। ਰਾਜਨੀਤਿਕ ਗਤੀਵਿਧੀਆਂ ਦੇ ਵਿੱਚ ਸ਼ਾਮਲ ਹੋਣ ਦਾ ਲਾਲਪੁਰਾ ਤੇ ਇਲਜ਼ਾਮ ਲਗਾਇਆ ਗਿਆ ਹੈ। ਕਮਿਸ਼ਨ ਦੇ ਚੇਅਰਮੈਨ ਹੋਣ ਦੇ ਨਾਤੇ ਰਾਜਨੀਤਿਕ ਗਤੀਵਿਧੀਆਂ ਦੇ ਵਿੱਚ ਹਿੱਸਾ ਨਹੀਂ ਲੈ ਸਕਦੇ, ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਹੈ। ਕਿਹਾ ਗਿਆ ਕਿ ਉਹਨਾਂ ਦਾ ਕੰਮ ਘੱਟ ਗਿਣਤੀਆਂ ਦੇ ਅਧਿਕਾਰ ਦੀ ਰੱਖਿਆ ਕਰਨਾ ਹੈ, ਪਰ ਲਾਲਪੁਰਾ ਸਿਰਫ ਭਾਜਪਾ ਦੇ ਲਈ ਕੰਮ ਕਰ ਰਹੇ ਨੇ। ਚੋਣ ਕਮਿਸ਼ਨ ਤੋਂ ਲਾਲਪੁਰਾ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਗਈ ਹੈ। ਚੋਣ ਜ਼ਾਬਤੇ ਦੀ ਉਲੰਘਣਾ ਦੇ ਤਹਿਤ ਕਾਰਵਾਈ ਕਰਨ ਦੀ ਅਕਾਲੀ ਦਲ ਨੇ ਮੰਗ ਕੀਤੀ ਹੈ।
ਜਿਹੜੇ ਵੀ ਬੰਦੇ ਕਨਸਟੀਟਿਊਸ਼ਨਲ ਬਾਡੀ ਹੈੱਡ ਕਰਦੇ ਨੇ, ਉਹ ਆਪਣੇ ਆਪ ਨੂੰ ਕਿਸੇ ਪੋਲੀਟੀਕਲ ਪਾਰਟੀ ਦੇ ਨਾਲ ਅਲਾਈਨ ਨਹੀਂ ਕਰਦੇ, ਕਿਸੇ ਪੋਲੀਟੀਕਲ ਪਾਰਟੀ ਦੀ ਕਿਸੇ ਪੋਲੀਟੀਕਲ ਗਤੀਵਿਧੀ 'ਚ ਸ਼ਾਮਲ ਨਹੀਂ ਹੁੰਦੇ। ਪਰ ਸਰਦਾਰ ਇਕਬਾਲ ਸਿੰਘ ਲਾਲਪੁਰਾ, ਜਿਹੜੇ ਕਿ ਜਿਨ੍ਹਾਂ ਤੋਂ ਐਕਸਪੈਕਟ ਕੀਤਾ ਜਾਂਦਾ ਹੈ ਕਿ ਉਹ ਮਿਨੋਰਿਟੀਜ਼ ਦੇ ਨੁਮਾਇੰਦੇ ਨੇ ਤੇ ਸਾਰਿਆਂ ਦੇ ਸਾਂਝੇ ਨੇ, ਪਰ ਬਹੁਤ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਉਹ ਸਿਰਫ ਤੇ ਸਿਰਫ ਇੱਕ ਪੋਲੀਟੀਕਲ ਪਾਰਟੀ, ਭਾਰਤੀ ਜਨਤਾ ਪਾਰਟੀ, ਉਹਦੇ ਲਈ ਕੰਮ ਕਰ ਰਹੇ ਨੇ। ਔਰ ਜਿੰਨੀਆਂ ਵੀ ਭਾਰਤੀ ਜਨਤਾ ਪਾਰਟੀ ਦੇ ਦਫ਼ਤਰ ਦੇ ਵਿੱਚ ਪੋਲੀਟੀਕਲ ਜੁਆਇਨਿੰਗਸ ਹੁੰਦੀਆਂ ਨੇ, ਦੂਜੀਆਂ ਪਾਰਟੀਆਂ ਤੋਂ ਲੀਡਰ ਉੱਥੇ ਜੁਆਇਨ ਕਰਦੇ ਨੇ, ਜਿਹੜੇ ਕਿ ਖਾਸ ਕਰਕੇ punjab ਦੇ ਨਾਲ ਵਾਬਸਤਾ ਹੁੰਦੇ ਨੇ, ਕਿਉਂਕਿ ਉਹ ਆਪ ਵੀ punjab ਤੋਂ ਆਉਂਦੇ ਨੇ, ਤੇ ਉੱਥੇ ਉਹਨਾਂ ਦੀ ਜਿਹੜੀ ਹਾਜ਼ਰੀ ਹੈ ਉਹ ਕਿਤੇ ਨਾ ਕਿਤੇ ਜਿਹੜੀਆਂ ਕਨਸਟੀਟਿਊਸ਼ਨਲ ਪ੍ਰੋਵੀਜ਼ਨਸ ਹੈ, ਉਹ ਕਿਸ ਤਰੀਕੇ ਉਹ ਪੋਲੀਟੀਕਲ ਐਕਟੀਵਿਟੀਜ਼ ਦੇ ਵਿੱਚ ਸ਼ਾਮਲ ਹੋ ਰਹੇ ਨੇ। ਆਪਣੇ ਆਪ ਦੇ ਵਿੱਚ ਅਸੀਂ ਪੁੱਛਿਆ ਕਿ ਇਲੈਕਸ਼ਨ ਕਮਿਸ਼ਨ ਇਹਦੇ ਤੇ ਇਹਨਾਂ ਦਾ ਰਿਪਲਾਈ ਕਾਲ ਕਰੇ। ਆ ਫੋਟੋਆਂ ਨਾਲ ਨੇ, ਆ ਮਹਾਰਾਣੀ ਪ੍ਰਨੀਤ ਕੌਰ ਦੀ ਜੁਆਇਨਿੰਗ ਹੋ ਰਹੀ ਹੈ ਤੇ ਆ ਪਿੱਛੇ ਲਾਲਪੁਰਾ ਸਾਹਿਬ ਵਿਕਟਰੀ ਸਾਈਨ ਬਣਾ ਕੇ ਖੜੇ ਨੇ। ਕੀ ਇਹ ਮਿਨੋਰਿਟੀ ਕਮਿਸ਼ਨ ਦਾ ਕੰਮ ਹੈ? ਮਿਨੋਰਿਟੀ ਕਮਿਸ਼ਨ ਦਾ ਕੰਮ ਤਾਂ ਮਿਨੋਰਿਟੀਜ਼ ਦੀ ਰਾਖੀ ਕਰਨਾ ਹੈ, ਪੋਲੀਟੀਕਲ ਪਾਰਟੀਆਂ ਦੀ ਰਾਖੀ ਕਰਨਾ ਤਾਂ ਮਿਨੋਰਿਟੀ ਕਮਿਸ਼ਨ ਦਾ ਕੰਮ ਨਹੀਂ ਹੈਗਾ। ਸੋ ਇਹਦੇ ਤੇ ਅਸੀਂ ਆਪਣੀ ਅੱਜ ਕੜੀ ਆਪੱਤੀ ਜਤਾਈ ਹੈ ਔਰ ਇਲੈਕਸ਼ਨ ਕਮਿਸ਼ਨ ਨੂੰ ਕਿਹਾ ਕਿ ਇਹਨਾਂ ਤੋਂ ਰਿਪਲਾਈ ਕਾਲ ਕੀਤਾ ਜਾਵੇ।
ਆਪਣਾ ਅਸਤੀਫਾ ਮਨਜ਼ੂਰ ਕਰਵਾਉਣ ਦੇ ਲਈ ਹਾਈ ਕੋਰਟ ਜਾਣਗੇ ਸ਼ੀਤਲ ਅੰਗੁਰਾਲ। ਅਸਤੀਫਾ ਮਨਜ਼ੂਰ ਨਾ ਹੋਣ ਤੇ ਅੰਗੁਰਾਲ ਦੇ ਵੱਲੋਂ ਬਿਆਨ ਦਿੱਤਾ ਗਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਅਸਤੀਫਾ ਨਾ ਮਨਜ਼ੂਰ ਹੋਇਆ ਤਾਂ ਕੋਰਟ ਜਾਵਾਂਗਾ। ਸ਼ੀਤਲ ਅੰਗੁਰਾਲ ਨੇ Punjab ਸਰਕਾਰ ਤੇ ਇਲਜ਼ਾਮ ਲਗਾਏ ਨੇ, Punjab ਸਰਕਾਰ ਜ਼ਿਮਨੀ ਚੋਣ ਨਹੀਂ ਹੋਣ ਦੇਣਾ ਚਾਹੁੰਦੀ। ਜ਼ਿਮਨੀ ਚੋਣ ਰੋਕਣ ਦੇ ਲਈ ਅਸਤੀਫਾ ਮਨਜ਼ੂਰ ਨਹੀਂ ਕੀਤਾ ਗਿਆ। ਭਾਜਪਾ ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ ਸ਼ੀਤਲ ਅੰਗੁਰਾਲ ਨੇ ਅਸਤੀਫਾ ਦਿੱਤਾ ਸੀਗਾ। ਸਪੀਕਰ ਸੰਧਵਾਂ ਨੇ ਮਨਜ਼ੂਰ ਨਹੀਂ ਕੀਤਾ। ਵਿਧਾਇਕੀ ਤੋਂ ਦਰਅਸਲ ਅਸਤੀਫਾ ਆ ਦਿੱਤਾ ਗਿਆ ਹੈ। ਆਮ ਆਦਮੀ ਪਾਰਟੀ ਛੱਡ ਕੇ ਭਾਜਪਾ ਦੇ ਵਿੱਚ ਜਿਹੜੇ ਕਿ ਪਿਛਲੇ ਦਿਨ ਸ਼ਾਮਲ ਹੋਏ ਸਨ, ਅੰਗੁਰਾਲ ਨੇ ਅਠਾਈ ਮਾਰਚ ਨੂੰ ਸਪੀਕਰ ਨੂੰ ਅਸਤੀਫਾ ਭੇਜਿਆ ਸੀਗਾ। ਜਲੰਧਰ ਵੈਸਟ ਤੋਂ ਵਿਧਾਇਕ ਨੇ ਸ਼ੀਤਲ ਅੰਗੁਰਾਲ। ਹਾਲਾਂਕਿ ਇਸ ਮਾਮਲੇ ਤੇ ਸਪੀਕਰ ਦਫ਼ਤਰ ਦਾ ਕਹਿਣਾ ਹੈ ਕਿ ਉਹਨਾਂ ਦੇ ਕੋਲ ਸ਼ੀਤਲ ਅੰਗੁਰਾਲ ਦਾ ਅਸਤੀਫਾ ਆਇਆ ਹੈ, ਜਿਸ ਨੂੰ ਰਿਜੈਕਟ ਨਹੀਂ ਕੀਤਾ ਗਿਆ, ਬਲਕਿ ਉਸ ਤੇ ਨਿਯਮ ਦੇ ਮੁਤਾਬਿਕ ਫੈਸਲਾ ਲਿਆ ਜਾਵੇਗਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਰਾਹੁਲ ਗਾਂਧੀ ਤੇ ਵੱਡਾ ਹਮਲਾ ਬੋਲਿਆ ਗਿਆ। ਕਾਂਗਰਸ ਦੇ ਸ਼ਹਿਜ਼ਾਦੇ ਦੇਸ਼ ਦੇ ਵਿੱਚ ਅੱਗ ਲੱਗਣ ਦੀ ਗੱਲ ਕਰ ਰਹੇ ਨੇ। ਕਾਂਗਰਸ ਦੇ ਸ਼ਹਿਜ਼ਾਦੇ ਬੁਖਲਾ ਗਏ ਨੇ। ਉੱਥੇ ਪ੍ਰਧਾਨ ਮੰਤਰੀ ਨੇ ਕਿਹਾ ਕਿ ਸੱਤਾ ਤੋਂ ਬਾਹਰ ਹੋਏ ਤਾਂ ਅੱਗ ਦੀ ਗੱਲ ਕਰ ਰਹੇ ਨੇ। ਕਾਂਗਰਸ ਦੇਸ਼ ਨੂੰ ਅਸਥਿਰ ਕਰਨਾ ਚਾਹੁੰਦੀ ਹੈ। ਕਾਂਗਰਸ ਦਾ ਲੋਕਤੰਤਰ ਦੇ ਵਿੱਚ ਭਰੋਸਾ ਨਹੀਂ ਹੈ। ਕਾਂਗਰਸ ਤੇ ਵੱਡਾ ਹਮਲਾ ਪ੍ਰਧਾਨ ਮੰਤਰੀ ਵੱਲੋਂ ਬੋਲਿਆ ਗਿਆ। ਉਹਨਾਂ ਦੇ ਕਹਿਣਾ ਕਿ ਅਸੀਂ ਕਹਿੰਦੇ ਹਾਂ ਭ੍ਰਿਸ਼ਟਾਚਾਰ ਹਟਾਓ, ਉਹ ਕਹਿੰਦੇ ਨੇ ਭ੍ਰਿਸ਼ਟਾਚਾਰੀ ਬਚਾਓ।
और इंडी गठबंधन ने अपने इरादे दिखा दिए हैं। कांग्रेस के शाही परिवार के शाहजादे ने शाहजादे ने ऐलान किया है कि अगर देश ने तीसरी बार बीजेपी सरकार को चुनी, आग लग जाएगी। साठ साल तक देश पर राज करने वाले दस साल सत्ता से बाहर क्या रह गए, अब देश में आग लगाने की बात कर रहे हैं। क्या ये आग लगाने की बात आपको मंजूर है? क्या इस देश को आग लगाने देंगे? क्या आग लगाने की ये भाषा उचित है? क्या ये आग लगाने वाली भाषा लोकतंत्र की भाषा है? ऐसे लोगों को सजा करोगे? पक्की सजा करोगे? चुन चुन करके साफ कर दो। इस बार इनको मैदान में मत रहने दो भाइयों।
ਹੁਣ ਤੁਹਾਨੂੰ ਰਾਹੁਲ ਗਾਂਧੀ ਦਾ ਉਹ ਬਿਆਨ ਸੁਣਾਉਂਦੇ ਹਾਂ ਜੋ ਉਹਨਾਂ ਨੇ ਰਾਮਲੀਲਾ ਮੈਦਾਨ ਦੀ ਰੈਲੀ ਦਿੱਤਾ ਸੀਗਾ, ਜਿਸ ਦੇ ਬਾਅਦ ਹੀ ਹੁਣ ਪ੍ਰਧਾਨ ਮੰਤਰੀ ਦੇ ਵੱਲੋਂ ਪਲਟਵਾਰ ਕੀਤਾ ਗਿਆ।
में मैच फिक्सिंग का चुनाव बीजेपी जीते और उसके बाद संविधान को उन्होंने बदला, तो इस पूरे देश में आग लगने जा रही है। जो मैंने कहा याद रखो, ये देश नहीं बचेगा। ये चुनाव ये चुनाव वोट वाला चुनाव नहीं है, ये चुनाव हिंदुस्तान को बचाने वाला चुनाव है, संविधान की रक्षा वाला चुनाव है।
इंडी गठबंधन ने अपने इरादे दिखा दिए हैं। कांग्रेस के शाही परिवार के शाहजादे ने शाहजादे ने ऐलान किया है कि अगर देश ने तीसरी बार बीजेपी सरकार को चुनी, आग लग जाएगी। साठ साल तक देश पर राज करने वाले दस साल सत्ता से बाहर क्या रह गए, अब देश में आग लगाने की बात कर रहे हैं। क्या ये आग लगाने की बात आपको मंजूर है? क्या इस देश को आग लगाने देंगे? क्या आग लगाने की ये भाषा उचित है? क्या ये आग लगाने वाली भाषा लोकतंत्र की भाषा है? ऐसे लोगों को सजा करोगे? पक्की सजा करोगे? चुन चुन करके साफ कर दो, इस बार इनको मैदान में मत रहने दो भाइयों।
ਅਰਵਿੰਦ ਕੇਜਰੀਵਾਲ ਦੀ ਪਤਨੀ ਨੂੰ ਮਿਲੇ ਨੇ ਦਿੱਲੀ ਦੇ ਆ ਦਿੱਲੀ ਦੇ ਆਮ ਆਦਮੀ ਪਾਰਟੀ ਦੇ ਵਿਧਾਇਕ। ਘਰ ਪਹੁੰਚ ਕੇ ਸੁਨੀਤਾ ਕੇਜਰੀਵਾਲ ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਕੇਜਰੀਵਾਲ ਸੀਐਮ ਸਨ ਅਤੇ ਰਹਿਣਗੇ, ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੇ ਵੱਲੋਂ ਇਹ ਸਾਫ਼ ਕਿਹਾ ਗਿਆ ਹੈ। ਦਿੱਲੀ ਦੀ ਦੋ ਕਰੋੜ ਜਨਤਾ ਕੇਜਰੀਵਾਲ ਦੇ ਨਾਲ ਹੈ, ਕੇਜਰੀਵਾਲ ਅਸਤੀਫਾ ਨਾ ਦੇਣ। ਆਪ ਵਿਧਾਇਕਾਂ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਅਰਵਿੰਦ ਕੇਜਰੀਵਾਲ ਅਸਤੀਫਾ ਨਾ ਦੇਣ, ਜੇਲ੍ਹ ਤੋਂ ਹੀ ਸਰਕਾਰ ਚਲਾਉਣ ਕੇਜਰੀਵਾਲ। ਪਚਵੰਜਾ ਵਿਧਾਇਕਾਂ ਨੇ ਸੁਨੀਤਾ ਕੇਜਰੀਵਾਲ ਦੇ ਨਾਲ ਮੁਲਾਕਾਤ ਕੀਤੀ, ਕਿਉਂਕਿ ਚਾਰ ਵਿਧਾਇਕ ਦਿੱਲੀ ਤੋਂ ਬਾਹਰ ਨੇ, ਬਾਕੀ ਜੇਲ੍ਹ ਦੇ ਵਿੱਚ ਨੇ।
आम आदमी पार्टी के सभी विधायक सुनीता केजरीवाल जी से मिलने मुख्यमंत्री आवास पे आए थे। एक एक करके मुझे लगता है करीब दो दर्जन विधायकों ने अपनी बात सुनीता जी के सामने रखी। विधायकों ने कहा, भाभी, भारतीय जनता पार्टी बहुत प्रेशर बनाएगी, अलग अलग तर्क कुतर्क दिए जाएंगे कि अरविंद केजरीवाल जी मुख्यमंत्री के पद से इस्तीफा दे दें। अभी पूरा कैंपेन चलाया जाएगा कि मुख्यमंत्री पद से इस्तीफा दें। जैसे लोकपाल के समय पे जब लोकपाल पास नहीं हो पाया और मुख्यमंत्री जी पे दबाव बनाया गया कि इस्तीफा दीजिए, और इस्तीफा दे दिया तो कहा कि भाग गए। तो भारतीय जनता पार्टी की ये पॉलिसी रही है कि इस तरह से इस्तीफा बनाया जाएगा, एक ट्रैप बिछाया जाएगा। मगर क्योंकि भाभी ही मुख्यमंत्री जी से अब तिहाड़ जेल में मिल पाएंगी, उनसे उनकी बातचीत हो पाएगी, पार्टी की तरफ से वो ही संदेश ले जा सकती हैं मुख्यमंत्री जी के पास और मुख्यमंत्री जी का संदेश ला सकती हैं। तो उनको सभी विधायकों ने कहा कि जब आज आप मुख्यमंत्री जी से मिलें, आपकी वीडियो कॉन्फ्रेंसिंग पे बात हो, तो आप मुख्यमंत्री जी को ये संदेश सारे विधायक साथियों की तरफ से दीजिएगा कि अरविंद केजरीवाल जी दिल्ली के मुख्यमंत्री थे, अरविंद केजरीवाल जी दिल्ली के मुख्यमंत्री हैं और अरविंद केजरीवाल जी ही दिल्ली के मुख्यमंत्री रहेंगे। ये बात स्पष्ट तौर पे भाभी से सब लोगों ने कही है।
सुनीता जी को सभी ने यही संदेश दिया है अरविंद जी तक पहुंचाने के लिए कि सभी विधायक एकजुट हैं, अरविंद केजरीवाल जी के साथ हैं। अरविंद केजरीवाल जी को किसी भी दबाव में आके इस्तीफा देने की जरूरत नहीं है। हम चट्टान की तरह पहले भी एकजुट थे और आज भी एकजुट हैं। भारतीय जनता पार्टी के हर षड्यंत्र का हम जो है मिल करके मुकाबला करें।
कैंपेन में उतरेंगी क्या सुनीता केजरीवाल जी?
देखिए, अब कैंपेन को लेकर के भी हम लोग सारी रणनीति बना रहे हैं और पहले से ज्यादा मजबूती के साथ हम कैंपेन करेंगे। और जिस तरह का जन समर्थन अरविंद केजरीवाल जी की गिरफ्तारी के बाद बढ़ा है, उन जनता के साथ मिलकर के इसे और मजबूती के साथ आगे बढ़ाएं।
बीजेपी जिस तरीके से आप लोगों को आरोप लगा रही है कि कवायद एक तरीके से दूसरी है ये।
देखिए, बीजेपी को सत्ता के अहंकार में जो षड्यंत्र करना है वो कर रही है, लेकिन बीजेपी के हर षड्यंत्र का हमने पहले भी मुकाबला किया है और आगे भी करेंगे।
के जरिए अरविंद जी तक बात पहुंचाई है कि भाई आप भाजपा के दबाव में कभी नहीं आएंगे और आप मुख्यमंत्री थे दिल्ली के, मुख्यमंत्री हैं, मुख्यमंत्री बने रहेंगे, आपने रिजाइन नहीं करना है। और जो दिल्ली की जनता में एक आक्रोश है उनके अरेस्ट को लेकर के, उसको हमने आज अरविंद जी के तक पहुंचाई भाभी के माध्यम से। और दिल्ली की जनता इतनी आक्रोशित है कि भाजपा ये चुनाव दिल्ली का सात जीरो से हारेगी।
भाभी ने अरविंद जी का संदेश दिया और हमने भी उनको कहा कि हम हमारा आम आदमी पार्टी परिवार है ये, हम आंदोलन से आपके साथी हैं, आप बिल्कुल निश्चिंत रहें। बीजेपी वाले चाहे जितना मर्जी फेंकते रहें लोगों के पास, लेकिन कोई आपके साथ जाने, आप उनके साथ जाने को तैयार नहीं है, आपके साथ खड़े हैं। और अरविंद जी हमारे मुख्यमंत्री थे, मुख्यमंत्री हैं और मुख्यमंत्री रहेंगे।
कि इस तानाशाही के खिलाफ, इस लोकतंत्र की हत्या के खिलाफ जो साजिश चल रही है, डटकर दिल्ली की जनता भी खड़ी है, पार्टी के तमाम कार्यकर्ता, तमाम विधायक भी खड़े हैं और अरविंद जी भी मजबूती के साथ इस लड़ाई को लड़ते रहेंगे।
गण मिसेस केजरीवाल से मिले और उन्होंने एक ही रिक्वेस्ट किया कि सीएम साहब को ये ज़रूर कन्वे करें कि किसी भी हालत में रिजाइन नहीं करना है, जहां भी सीएम साहब है वहीं से सरकार चलेगी। नहीं, बीजेपी मांगती रहे, उससे क्या फ़र्क पड़ता है। बीजेपी तो और बहुत चीज़ें बोलती है, वो उनका उनका उनकी सोच है और उनका अधिकार है, वो जो भी वो, वो मांग।
ਤਾਂ ਇਸ ਦੇ ਵਿਚਾਲੇ ਦਿੱਲੀ ਦੀ ਮੰਤਰੀ ਆਤਿਸ਼ੀ ਨੇ ਸਨਸਨੀਖੇਜ਼ ਦਾਅਵਾ ਕੀਤਾ ਹੈ। ਦਾਅਵਾ ਇਹ ਕੀਤਾ ਗਿਆ ਕਿ ਚੋਣਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਚਾਰ ਹੋਰ ਲੀਡਰ ਗ੍ਰਿਫਤਾਰ ਕੀਤੇ ਜਾਣਗੇ। ਉਹਨਾਂ ਨੇ ਕਿਹਾ ਕਿ ਮੈਨੂੰ, ਸੌਰਵ ਭਾਰਦਵਾਜ, ਦੁਰਗੇਸ਼ ਪਾਠਕ, ਰਾਘਵ ਚੱਢਾ ਨੂੰ ਗ੍ਰਿਫਤਾਰ ਕੀਤਾ ਜਾਵੇਗਾ। ਕੁਝ ਹੀ ਦਿਨਾਂ ਦੇ ਵਿੱਚ ਮੇਰੇ ਘਰ ਤੇ ਈਡੀ ਦੀ ਰੇਡ ਹੋਵੇਗੀ। ਆਤਿਸ਼ੀ ਵੱਲੋਂ ਦਰਅਸਲ ਇਹ ਵੱਡਾ ਦਾਅਵਾ ਕਰ ਦਿੱਤਾ ਗਿਆ ਹੈ। ਨਾਲ ਹੀ ਕਿਹਾ ਗਿਆ ਕਿ ਮੈਨੂੰ ਬੀਜੇਪੀ ਦੇ ਵਿੱਚ ਸ਼ਾਮਲ ਹੋਣ ਦਾ ਆਫਰ ਦਿੱਤਾ ਗਿਆ। ਮੇਰੇ ਕਰੀਬੀ ਦੇ ਜ਼ਰੀਏ ਬੀਜੇਪੀ ਨੇ ਮੈਨੂੰ ਅਪਰੋਚ ਕੀਤਾ। ਮੈਨੂੰ ਕਿਹਾ ਗਿਆ ਕਿ ਬੀਜੇਪੀ ਦੇ ਵਿੱਚ ਆ ਜਾਓ ਜਾਂ ਗ੍ਰਿਫਤਾਰ ਹੋਵੋ। ਪ੍ਰਧਾਨ ਮੰਤਰੀ ਮੋਦੀ ਆਪ ਨੂੰ ਖਤਮ ਕਰਨਾ ਚਾਹ ਰਹੇ ਨੇ। ਆਤਿਸ਼ੀ ਦੇ ਵੱਲੋਂ ਇਹ ਵੱਡਾ ਨਿਸ਼ਾਨਾ ਸਾਧਿਆ ਗਿਆ, ਵੱਡਾ ਦਾਅਵਾ ਕੀਤਾ ਹੈ। ਉਹਨਾਂ ਨੇ ਕਿਹਾ ਕਿ ਦਿੱਲੀ ਦੀ ਸਰਕਾਰ ਡਿੱਗਣਾ ਚਾਹੁੰਦੀ ਹੈ ਬੀਜੇਪੀ। ਰਾਸ਼ਟਰਪਤੀ ਸ਼ਾਸਨ ਲਾਉਣ ਦੇ ਲਈ ਅਰਵਿੰਦ ਕੇਜਰੀਵਾਲ ਨੂੰ ਜੇਲ੍ਹ ਭੇਜਿਆ ਗਿਆ ਤੇ ਵੱਡਾ ਦਾਅਵਾ ਕਰਦੇ ਕਿਹਾ ਕਿ ਮੈਨੂੰ, ਸੌਰਵ, ਦੁਰਗੇਸ਼, ਰਾਘਵ ਨੂੰ ਗ੍ਰਿਫਤਾਰ ਕੀਤਾ ਜਾਵੇਗਾ।
के साथियों से, देश भर के लोगों को ये बताना चाहती हूं कि भारतीय जनता पार्टी ने मेरे बहुत व्यक्तिगत करीबी व्यक्ति के माध्यम से मुझे भारतीय जनता पार्टी ज्वाइन करने के लिए अप्रोच किया। मुझे ये कहा गया कि या तो मैं भारतीय जनता पार्टी ज्वाइन कर लूं, अपना पॉलिटिकल करियर बचा लूं, अपना पॉलिटिकल करियर बढ़ा लूं, और अगर भारतीय जनता पार्टी नहीं ज्वाइन करी तो आने वाले एक महीने में ईडी द्वारा मुझे गिरफ्तार कर लिया जाएगा। ये एक मेरे बहुत करीबी व्यक्ति के माध्यम से मुझे बताया गया। उन्होंने कहा कि प्रधानमंत्री नरेंद्र मोदी जी और भारतीय जनता पार्टी ने अपना मन बना लिया है कि आम आदमी पार्टी को और उसके सभी नेताओं को अब वो कुचलना चाहते हैं, खत्म करना चाहते हैं।
ਤਾਂ ਮੰਤਰੀ ਆਤਿਸ਼ੀ ਦੇ ਦਾਅਵੇ ਤੇ ਬੀਜੇਪੀ ਦੇ ਵੱਲੋਂ ਪਲਟਵਾਰ ਕੀਤਾ ਗਿਆ। ਬੀਜੇਪੀ ਦੇ ਕਹਿਣਾ ਹੈ ਕਿ ਝੂਠੇ ਤੇ ਬੇਬੁਨਿਆਦ ਇਲਜ਼ਾਮ ਲਗਾਏ ਗਏ ਨੇ, ਜੇ ਭ੍ਰਿਸ਼ਟਾਚਾਰ ਕੀਤਾ ਤਾਂ ਜੇਲ੍ਹ ਦੇ ਵਿੱਚ ਜਾਣਾ ਪਵੇਗਾ। ਕਰਪਸ਼ਨ ਖਤਮ ਕਰਨ ਦੀ ਗੱਲ ਕਰਨ ਵਾਲੇ ਖੁਦ ਕਰਪਟ ਹੋਏ। ਲੋਕਤੰਤਰ ਨਹੀਂ, ਭ੍ਰਿਸ਼ਟਾਚਾਰ ਖਤਮ ਹੋ ਰਿਹਾ ਹੈ। ਬੀਜੇਪੀ ਦੇ ਵੱਲੋਂ ਇਹ ਵੀ ਵੱਡਾ ਨਿਸ਼ਾਨਾ ਸਾਧਿਆ ਗਿਆ ਹੈ। ਸੁਨੀਤਾ ਕੇਜਰੀਵਾਲ ਦੇ ਭਾਸ਼ਣਾਂ ਤੋਂ ਪਰਿਵਾਰਵਾਦ ਝਲਕ ਰਿਹਾ ਹੈ। ਬੀਜੇਪੀ ਦੇ ਵੱਲੋਂ ਵੀ ਨਿਸ਼ਾਨਾ ਸਾਧਿਆ ਗਿਆ ਕਿ ਸੁਨੀਤਾ ਕੇਜਰੀਵਾਲ ਦੇ ਭਾਸ਼ਣਾਂ ਤੋਂ ਪਰਿਵਾਰਵਾਦ ਝਲਕ ਰਿਹਾ। ਕੇਜਰੀਵਾਲ ਨੇ ਸਿੱਧਾ ਸੰਦੇਸ਼ ਦਿੱਤਾ ਹੈ ਕਿ ਸੀਐਮ ਦੀ ਕੁਰਸੀ ਘਰ ਦੇ ਵਿੱਚ ਰਹੇਗੀ। ਪਰਸੋਂ ਸਾਰੇ ਭ੍ਰਿਸ਼ਟਾਚਾਰੀ ਇੱਕ ਸਟੇਜ ਤੇ ਇਕੱਠੇ ਹੋਏ ਸੀ। ਇਹਨਾਂ ਦੀ ਰੈਲੀ ਦੇ ਵਿੱਚ ਹਰ ਪਾਸੇ ਭ੍ਰਿਸ਼ਟਾਚਾਰ ਦਿਖ ਰਿਹਾ ਸੀ। ਦਰਅਸਲ ਬੀਜੇਪੀ ਦੇ ਵੱਲੋਂ ਜੋ ਕਿ ਮੰਤਰੀ ਆਤਿਸ਼ੀ ਤੇ ਪਲਟਵਾਰ ਕੀਤਾ ਗਿਆ, ਆਪ ਨੂੰ ਨਿਸ਼ਾਨੇ ਤੇ ਲਿਆ ਗਿਆ।
ਆਤਿਸ਼ੀ ਜੀ ਨੇ ਹੁਣੇ ਪ੍ਰੈਸ ਕਾਨਫਰੰਸ ਕਰਕੇ ਉਹੀ ਪੁਰਾਣਾ ਰਾਗ ਅਲਾਪਿਆ ਹੈ ਜਿਹੜਾ ਉਹ ਬੜੇ ਸਾਲਾਂ ਤੋਂ ਅਲਾਪ ਰਹੇ ਨੇ। हमें फोन आ गया जी, हमें मैसेज आ गया जी, हमारे रिश्तेदार को आ गया जी, इसको भी आ गया जी, इसको भी आ गया, अभी इसको भी आ गया, ਬੀਜੇਪੀ ਜੁਆਇਨ ਕਰ ਲਓ। ਆਤਿਸ਼ੀ ਜੀ, ਜਿਹੜਾ ਤੁਹਾਡਾ ਨਲਾਇਕ ਰਿਸ਼ਤੇਦਾਰ ਤੁਹਾਨੂੰ ਇਹ ਸੁਨੇਹਾ ਦੇ ਕੇ ਗਿਆ ਹੈ, ਉਹਦੇ ਲਈ ਔਰ ਤੁਹਾਡੇ ਲਈ ਦੋਵਾਂ ਲਈ ਮੈਂ ਤੁਹਾਨੂੰ ਬੀਜੇਪੀ ਦੇ ਪ੍ਰਵਕਤਾ ਹੋਣ ਦੇ ਨਾਤੇ, ਇੱਕ ਜ਼ਿੰਮੇਵਾਰ ਅਹੁਦੇਦਾਰ ਹੋਣ ਦੇ ਨਾਤੇ ਰਾਸ਼ਟਰੀ, ਮੈਂ ਤੁਹਾਨੂੰ ਦੱਸ ਦਵਾਂ, ਤੁਹਾਡੇ ਵਰਗੇ ਕਰਪਟ ਤੇ ਭ੍ਰਸ਼ਟ ਮੰਤਰੀ ਨੂੰ, ਨੇਤਾ ਨੂੰ ਬੀਜੇਪੀ ਲੈਣ ਦੀ ਤੇ ਗੱਲ ਛੱਡੋ, ਸਾਡੇ ਦਫ਼ਤਰ ਦੇ ਅੱਗੋਂ ਵੀ ਨਾ ਨਿਕਲਣ ਦਈਏ ਅਸੀਂ। ਸੌਰਵ ਭਾਰਦਵਾਜ ਜੀ ਨੂੰ ਇਹ ਸੁਨੇਹਾ ਮੇਰੇ ਵੱਲੋਂ ਦੇ ਦਿਓ ਜੇ। ਤੁਹਾਨੂੰ ਅਰਵਿੰਦ ਕੇਜਰੀਵਾਲ ਫਸਾ ਕੇ ਗਿਆ ਏ। ਕੋਰਟ ਅੰਦਰ ਜਦੋਂ ਅਰਵਿੰਦ ਕੇਜਰੀਵਾਲ ਜੀ ਨੇ ਤੁਹਾਡਾ ਨਾਮ ਲਿਆ, ਤੁਸੀਂ ਵੀ ਉੱਥੇ ਮੌਜੂਦ ਸੀ, ਸੌਰਵ ਭਾਰਦਵਾਜ ਜੀ ਵੀ ਉੱਥੇ ਮੌਜੂਦ ਸੀ, ਕੋਈ ਨਹੀਂ ਬੋਲਿਆ। ਇਹ ਗੱਲ ਉਹਨਾਂ ਨੇ ਕਹੀ ਆ ਕਿ ਵਿਜੇ ਨਾਇਰ ਤੁਹਾਨੂੰ ਰਿਪੋਰਟ ਕਰਦਾ ਸੀ, ਗੋਆ 'ਚ ਕੀ ਪੈਸੇ ਦਾ ਲੈਣ ਦੇਣ ਹੋਇਆ ਇਹ ਤੁਹਾਨੂੰ ਦੋਵਾਂ ਨੂੰ ਪਤਾ ਹੈ, ਕਿਉਂਕਿ ਉਹ ਨਹੀਂ ਚਾਹੁੰਦਾ ਕਿ।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਡਾਂਸਰ ਵਿਵਾਦ ਮਾਮਲੇ ਦੇ ਵਿੱਚ ਨਵਾਂ ਮੋੜ ਆ ਗਿਆ। ਪ੍ਰੋਗਰਾਮ ਪ੍ਰਬੰਧਕ ਦੇ ਵੱਲੋਂ ਸਿਮਰ ਸੰਧੂ ਦੇ ਖਿਲਾਫ ਐਫ ਆਈ ਆਰ ਦਰਜ ਕਰਵਾ ਦਿੱਤੀ ਗਈ ਹੈ। ਪ੍ਰਬੰਧਕ ਨੇ ਸਿਮਰ ਸੰਧੂ ਤੇ ਇਲਜ਼ਾਮ ਲਗਾਏ ਨੇ ਕਿ ਸਿਮਰ ਸੰਧੂ ਨੇ ਸ਼ਰਾਬ ਪੀਤੀ ਹੋਈ ਸੀ। ਪਹਿਲਾਂ ਸਿਮਰ ਸੰਧੂ ਨੇ ਬਰਾਤੀਆਂ ਨੂੰ ਗਾਲਾਂ ਕੱਢੀਆਂ, ਬਿਨਾਂ ਕਿਸੇ ਦੀ ਇਜਾਜ਼ਤ ਸਟੇਜ ਤੇ ਪਹੁੰਚੀ ਸੀ ਸਿਮਰ। ਇਹ ਵੀ ਵੱਡੇ ਇਲਜ਼ਾਮ ਲਗਾਏ ਗਏ। ਨਾਲ ਹੀ ਪ੍ਰਬੰਧਕ ਦਾ ਕਹਿਣਾ ਹੈ ਕਿ ਵਾਇਰਲ ਹੋ ਰਹੀ ਵੀਡੀਓ ਦੇ ਵਿੱਚ ਪੂਰਾ ਸੱਚ ਨਹੀਂ ਹੈ। ਪ੍ਰੋਗਰਾਮ ਪ੍ਰਬੰਧਕ ਨੇ ਇਨਸਾਫ ਦੀ ਮੰਗ ਕੀਤੀ ਹੈ। ਸੋ ਨਵਾਂ ਮੋੜ ਆ ਗਿਆ। ਦਰਅਸਲ ਲਗਾਤਾਰ ਜਿਹੜੀ ਅਸੀਂ ਤੁਹਾਨੂੰ ਉਹ ਵੀਡੀਓ ਦਿਖਾ ਰਹੇ ਹਾਂ, ਵਾਇਰਲ ਵੀ ਹੋ ਰਹੀ ਹੈ। ਖੁਦ ਸਿਮਰ ਕੌਰ, ਜਿਹੜੇ ਕਿ ਕੱਲ ਸਾਡੇ ਨਾਲ news eighteen punjab ਤੇ ਜੁੜੇ ਸਨ, ਉਹਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਕੁਝ ਬਰਾਤੀਆਂ ਦੇ, ਕੁਝ ਨੌਜਵਾਨਾਂ ਦੇ ਵੱਲੋਂ ਉਸ ਦੇ ਨਾਲ ਬਦਤਮੀਜ਼ੀ ਬਦਤਮੀਜ਼ੀ ਕੀਤੀ ਗਈ। ਸਿੱਧੇ ਤੌਰ ਤੇ ਇਸ ਤੱਕ ਇਲਜ਼ਾਮ ਲਗਾਏ ਗਏ, ਦਾਰੂ ਵਾਲਾ ਜਿਹੜਾ ਕਿ ਗਲਾਸ ਉਸ ਦੇ ਵੱਲ ਸੁੱਟਿਆ ਗਿਆ। ਉਸ ਤੋਂ ਬਾਅਦ ਉਸ ਦੇ ਵੱਲੋਂ ਜਿਹੜੀ ਕਿ ਸ਼ਿਕਾਇਤ ਦਰਜ ਕਰਵਾਈ ਗਈ, ਪੁਲਿਸ ਦੇ ਵੱਲੋਂ ਉਸ ਦੇ ਆਧਾਰ ਤੇ ਜਿਹੜਾ ਕਿ ਮਾਮਲਾ ਵੀ ਦਰਜ ਕਰ ਲਿਆ ਗਿਆ। ਪਰ ਹੁਣ ਬਿਲਕੁਲ ਨਵਾਂ ਮੋੜ ਇਸ ਪੂਰੇ ਮਾਮਲੇ ਦੇ ਵਿੱਚ ਆ ਗਿਆ। ਪ੍ਰੋਗਰਾਮ ਪ੍ਰਬੰਧਕ ਦੇ ਵੱਲੋਂ ਸਿਮਰ ਸੰਧੂ ਦੇ ਖਿਲਾਫ ਹੀ ਐਫ ਆਈ ਆਰ ਦਰਜ ਕਰਵਾਈ ਗਈ ਹੈ।
ਜੀ, ਇਹ ਜਿਹੜੀ ਇੰਟਰਵਿਊ ਆਪਣੀ ਆ ਰਹੀ ਆ, ਠੀਕ ਹੈ, ਦਸ ਮਿੰਟ ਦੀ ਵੀਡੀਓ ਆ ਰਹੀ ਆ। ਦੇਖੋ, ਪਹਿਲਾਂ ਤਾਂ ਸਾਨੂੰ ਵੀ ਇਹ ਦੇਖ ਕੇ ਬੜਾ ਦੁੱਖ ਲੱਗਿਆ ਸੀ ਵੀ ਕਿਉਂਕਿ ਸਾਡੇ ਪਰਿਵਾਰ ਦੀ ਕੁੜੀ ਆ, ਵੀ ਇਹ ਗਲਤ ਹੋਇਆ। ਪਰ ਜਦੋਂ ਅਸੀਂ ਸਾਰੀ ਗੱਲ ਤੱਕ ਪਹੁੰਚੇ, ਫੇਰ ਹੀ ਇਹ ਗੱਲ ਤੱਕ ਪਤਾ ਲੱਗਦਾ। ਉਸ ਟਾਈਮ ਸਾਡੇ ਦੇਖੋ ਬਿੱਟੂ ਭਾਜੀ ਜਿਨ੍ਹਾਂ ਦਾ ਫੰਕਸ਼ਨ ਸੀ, ਲਾਡੀ ਭਾਜੀ ਹਨਾ, ਬਾਕੀ ਸਾਡੇ ਭੰਗੜੇ ਵਾਲੇ ਜੋ ਵੀ ਸਾਡੀਆਂ ਲੜਕੀਆਂ ਸੀ ਉੱਥੇ ਮੌਜੂਦ ਸੀ, ਉਹਨਾਂ ਤੋਂ ਪਤਾ ਲੱਗਦਾ ਵੀ ਪਰਿਵਾਰ ਨੇ ਦੋ ਚਾਰ ਵਾਰ ਆ ਕੇ ਇਹਨਾਂ ਨੂੰ ਕਿਹਾ ਵੀ ਤੁਸੀਂ ਸਟੇਜ ਤੇ ਨਾ ਆਓ, ਠੀਕ ਹੈ ਜੀ। ਜਦੋਂ ਸਾਨੂੰ ਪੇਮੈਂਟ ਦੇਤੀ, ਸਾਡੇ ਵੀ ਕਿਸੇ ਆਰਗੇਨਾਈਜ਼ਰ ਨੇ ਪੇਮੈਂਟ ਦੇਤੀ, ਸਾਡਾ ਫਰਜ਼ ਹੈ ਜੀ ਉਸ ਟਾਈਮ ਸਟੇਜ ਤੇ ਨਹੀਂ ਆਉਣਾ, ਠੀਕ ਹੈ, ਸਾਡਾ ਕੰਮ ਖਤਮ, ਕਰਾਵੇ ਕੋਈ ਨਾ ਕਰਾਵੇ, ਠੀਕ ਹੈ ਜੀ, ਸਾਨੂੰ ਜਾ ਉੱਥੋਂ ਚਲੇ ਜਾਣਾ ਚਾਹੀਦਾ। ਪਰ ਇਹ ਲੜਕੀ ਵਾਰ-ਵਾਰ ਜਿੱਦ ਕਰਕੇ ਸਟੇਜ ਤੇ ਆ ਰਹੀ ਸੀ, ਇਸ ਕਰਕੇ ਹੀ ਪਾਰਟੀ ਨਾਲ ਦੁਬਾਰਾ ਰੌਲਾ ਪਿਆ ਜੀ।
ਤੇ ਜਿਵੇਂ ਕਿ ਪਤਾ ਲੱਗ ਰਿਹਾ ਕਿ ਜੋ ਡਾਂਸ ਨੇ ਡਰਿੰਕ ਕੀਤੀ, ਇਹਦੇ ਵਿੱਚ ਕੀ?
ਬਿਲਕੁਲ, ਦੇਖੋ ਜੀ, ਅਸੀਂ ਉੱਥੇ ਮੌਜੂਦ ਨਹੀਂ ਸੀ, ਆਪਾਂ ਤਾਂ ਇਹ ਗੱਲ ਕਹਿੰਦੇ ਆ ਵੀ ਉੱਥੇ ਹਰ ਇੱਕ ਚੀਜ਼ ਦਾ ਦੇਖੋ ਮੁਲਾਜ਼ਾ।
ਦਰਅਸਲ ਪੂਰੀ ਵੀਡੀਓ ਵਾਇਰਲ ਹੁੰਦੀ ਹੈ ਤੇ ਉਸ ਤੋਂ ਬਾਅਦ ਚ ਸਿਮਰ ਸੰਧੂ ਦੇ ਵੱਲੋਂ ਕਿਹੜੇ ਇਲਜ਼ਾਮ ਲਗਾਏ ਜਾਂਦੇ, ਜਿਸ ਤੋਂ ਬਾਅਦ ਚ ਹੁਣ ਨਵਾਂ ਮੋੜ ਆ ਗਿਆ। ਤੁਹਾਨੂੰ ਪਹਿਲਾਂ ਪੂਰਾ ਬਿਆਨ ਸੁਣਾਉਂਦੇ ਹਾਂ।
ਹਾਂਜੀ ਹਾਂਜੀ ਮੇਰੇ ਵੱਲੋਂ ਮਨਾ ਕੀਤਾ ਜਾਂਦਾ ਕਿ ਮੈਂ ਸਟੇਜ ਦੇ ਨੀਚੇ ਨਹੀਂ ਆਣਾ, ਕਿਉਂਕਿ ਮੈਨੂੰ ਵੀ ਪਤਾ ਵਾ ਕਿ ਅੱਗੇ ਸ਼ਰਾਬੀ ਬੈਠੇ, ਅੱਗੇ ਸ਼ਰਾਬੀ ਖੜੇ ਨੇ, ਮੈਂ ਨੀਚੇ ਜਾ ਕੇ ਡਾਂਸ ਨਹੀਂ ਕਰਨਾ। ਤੇ ਇਹਨਾਂ ਨੇ ਇਹਨਾਂ ਨੇ ਮਾਈਕ, ਇਹਨਾਂ ਨੇ ਇੱਕ ਗਾਣਾ ਲਾਇਆ, ਇਹਨਾਂ ਨੇ ਗਾਣਾ ਲਾਇਆ ਕਿ ਅਸੀਂ ਜੱਟ ਹੁੰਨੇ ਆ ਚੱਕ ਲਾਂਗੇ, ਐਦਾਂ ਦਾ ਕੁਝ ਗਾਣਾ ਆ। ਤੇ ਮੈਂ ਜਿੱਦਾਂ ਬੋਲੀ ਇੱਕ ਮਾਰੀ ਦੀ ਆ, ਆਪਾਂ ਕਹਿੰਦੇ ਚੁਗਲਬੰਦੀ ਜਿਹਨੂੰ ਕਹਿੰਦੇ ਆ, ਤੇ ਚੁਗਲਬੰਦੀ ਦੇ ਵਿੱਚ ਮੈਂ ਮਾਈਕ ਫੜ ਕੇ ਇਹਨਾਂ ਨੂੰ ਇਹ ਜਵਾਬ ਦਿੱਤਾ ਸੀਗਾ ਕਿ ਦੇਖੋ ਇਦਾਂ ਕਿੱਦਾਂ ਚੱਕ ਲੂੰਗੇ, ਅੱਗੇ ਵੀ ਜੱਟਾਂ ਦੀ ਕੁੜੀ ਆ। ਮੈਂ ਸਿਰਫ ਇੰਨੀ ਗੱਲ ਕਹੀ। ਦੇਖੋ ਆਪਾਂ ਲੇਡੀ ਸੰਗੀਤ ਕਰਦੇ ਆ, ਲੇਡੀ ਸੰਗੀਤ ਦੇ ਵਿੱਚ ਆਪਾਂ ਚੁਗਲਬੰਦੀਆਂ ਕਰਦੇ ਆ, ਹੱਸਦੇ ਆ, ਖੇਡਦੇ ਆ। ਉਹ ਵਿਆਹ ਦਾ ਸਮਾਗਮ ਸੀ ਹਨਾ, ਆਪਾਂ ਵਿਆਹ ਦੇ ਸਮਾਗਮ ਦੇ ਵਿੱਚ ਵਿਆਹ ਦੇ ਤਰੀਕੇ ਨਾਲ ਜਵਾਬ ਦਿੱਤਾ ਜਾਂਦਾ ਹੈ ਜੀ। ਹਾਂਜੀ ਹਾਂਜੀ ਤੇ ਇੱਕ ਉਹ ਜਵਾਬ ਮੈਂ ਬੋਲੀ ਪਾਈ ਸੀਗੀ ਹਨਾ, ਤੇ ਇਹਨਾਂ ਨੇ ਕਿਹਾ ਕਿ ਮੈਨੂੰ ਕਹਿੰਦੇ ਕਿ ਤੁਸੀਂ ਨਾ ਸਟੇਜ ਤੋਂ ਥੱਲੇ ਜਾਓ, ਮੈਨੂੰ ਕਹਿੰਦੇ ਆ। ਮੈਂ ਚੱਲ ਜਾਂਦੀ ਆ ਜੀ, ਮੈਂ ਚੱਲ ਗਈ ਨੀਚੇ। ਫਿਰ ਮੈਨੂੰ ਆਰਗੇਨਾਈਜ਼ਰ ਕਹਿੰਦਾ ਹੈ ਕਿ ਤੁਸੀਂ ਸਟੇਜ ਤੇ ਜਾਓ, ਨਹੀਂ ਤਾਂ ਪੇਮੈਂਟ ਨਹੀਂ ਮਿਲਣੀ। ਮੈਂ ਸਟੇਜ ਤੇ ਜਾ ਕੇ, ਤੁਸੀਂ ਵੀਡੀਓਜ਼ ਦੇਖਿਆ ਹੋਣਾ, ਮੈਂ ਲਾਸਟ ਤੇ ਇਕੱਲੀ ਖੜੀ ਹਾਂ ਉੱਥੇ। ਔਰ ਫਿਰ ਮੈਨੂੰ ਫਿਰ ਦੁਬਾਰਾ ਕਿਹਾ ਜਾਂਦਾ ਹੈ ਕਿ ਤੂੰ ਨੀਚੇ ਆ। ਫਿਰ ਦੂਸਰਾ ਬੰਦਾ ਕਹਿ ਰਿਹਾ ਤੂੰ ਜਾ, ਤੀਸਰਾ ਬੰਦਾ ਕਹਿ ਰਿਹਾ ਨਹੀਂ ਨੱਚ, ਦੂਜਾ ਕਹਿ ਰਿਹਾ ਨਹੀਂ ਜਾ। ਤੇ ਮੈਨੂੰ ਉੱਥੇ ਮੇਰਾ ਦਿਮਾਗ ਹਿੱਲ ਗਿਆ ਕਿ ਮੈਂ ਕਰਾਂ ਤੇ ਕਰਾਂ ਕੀ, ਹਨਾ। ਤੇ ਮੈਂ ਫਿਰ ਮੈਂ ਕਿਹਾ ਮੈਂ ਨਹੀਂ ਜਾਂਦੀ, ਜਾਓ, ਠੀਕ ਹੈ, ਮੈਂ ਨਹੀਂ ਜਾਂਦੀ। ਮੈਂ ਅੜ ਗਈ ਉੱਥੇ। ਜਦੋਂ ਮੈਂ ਅੜ ਗਈ ਤੇ ਉਹਨਾਂ ਨੂੰ ਲੱਗਿਆ ਕਿ ਸਾਡੀ ਈਗੋ ਹਰਟ ਹੋ ਗਈ ਆ ਮੁੰਡਿਆਂ ਨੂੰ।
ਠੀਕ ਹੈ। ਤੇ ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ ਕਿ ਮੈਨੂੰ ਮੇਰੇ ਵੱਲ ਇੱਕ ਮੁੰਡੇ ਨੇ ਗਲਾਸ ਚੱਕ ਕੇ ਮਾਰਿਆ। ਮੈਂ ਕਿਹਾ ਕਿ ਮੈਂ ਇਹ ਤੁਸੀਂ ਧਿਆਨ ਨਾਲ ਵੀਡੀਓ ਸੁਣਿਆ, ਮੈਂ ਇਹ ਗੱਲ ਕਹਿ ਰਹੀ ਸੀ ਅਸੀਂ ਪਰਫਾਰਮ।
ਦੇਖੋ ਜੀ, ਇਹ ਜਿਹੜੀ ਇੰਟਰਵਿਊ ਆਪਣੀ ਆ ਰਹੀ ਆ, ਠੀਕ ਹੈ, ਦਸ ਸਕਿੰਟ ਦੀ ਵੀਡੀਓ ਆ ਰਹੀ ਆ। ਦੇਖੋ, ਪਹਿਲਾਂ ਤਾਂ ਸਾਨੂੰ ਵੀ ਇਹ ਦੇਖ ਕੇ ਬੜਾ ਦੁੱਖ ਲੱਗਿਆ ਸੀ ਵੀ ਕਿਉਂਕਿ ਸਾਡੇ ਪਰਿਵਾਰ ਦੀ ਕੁੜੀ ਆ, ਵੀ ਇਹ ਗਲਤ ਹੋਇਆ। ਪਰ ਜਦੋਂ ਅਸੀਂ ਸਾਰੀ ਗੱਲ ਤੱਕ ਪਹੁੰਚੇ, ਫੇਰ ਹੀ ਇਹ ਗੱਲ ਤੱਕ ਪਤਾ ਲੱਗਦਾ। ਉਸ ਟਾਈਮ ਸਾਡੇ ਦੇਖੋ ਬਿੱਟੂ ਭਾਜੀ ਜਿਨ੍ਹਾਂ ਦਾ ਫੰਕਸ਼ਨ ਸੀ, ਲਾਡੀ ਭਾਜੀ ਹੈ ਨਾ, ਬਾਕੀ ਸਾਡੇ ਭੰਗੜੇ ਵਾਲੇ ਜੋ ਵੀ ਸਾਡੀਆਂ ਲੜਕੀਆਂ ਸੀ ਉੱਥੇ ਮੌਜੂਦ ਸੀ, ਉਹਨਾਂ ਤੋਂ ਪਤਾ ਲੱਗਦਾ ਵੀ ਪਰਿਵਾਰ ਨੇ ਦੋ ਚਾਰ ਵਾਰ ਆ ਕੇ ਇਹਨਾਂ ਨੂੰ ਕਿਹਾ ਵੀ ਤੁਸੀਂ ਸਟੇਜ ਤੇ ਨਾ ਆਓ, ਠੀਕ ਹੈ ਜੀ। ਜਦੋਂ ਸਾਨੂੰ ਪੇਮੈਂਟ ਦੇਤੀ, ਸਾਡੇ ਵੀ ਕਿਸੇ ਆਰਗੇਨਾਈਜ਼ਰ ਨੇ ਪੇਮੈਂਟ ਦੇਤੀ, ਸਾਡਾ ਫਰਜ਼ ਹੈ ਜੀ ਉਸ ਟਾਈਮ ਸਟੇਜ ਤੇ ਨਹੀਂ ਆਉਣਾ, ਠੀਕ ਹੈ, ਸਾਡਾ ਕੰਮ ਖਤਮ, ਕਰਾਵੇ ਕੋਈ ਨਾ ਕਰਾਵੇ, ਠੀਕ ਹੈ ਜੀ, ਸਾਨੂੰ ਜਾ ਉੱਥੋਂ ਚਲੇ ਜਾਣਾ ਚਾਹੀਦਾ। ਪਰ ਇਹ ਲੜਕੀ ਵਾਰ-ਵਾਰ ਜਿੱਦ ਕਰਕੇ ਸਟੇਜ ਤੇ ਆ ਰਹੀ ਸੀ, ਇਸ ਕਰਕੇ ਹੀ ਪਾਰਟੀ ਨਾਲ ਦੁਬਾਰਾ ਰੌਲਾ ਪਿਆ ਜੀ।
ਤੇ ਜਿਵੇਂ ਕਿ ਪਤਾ ਲੱਗ ਰਿਹਾ ਕਿ ਜੋ ਡਾਂਸ ਨੇ ਡਰਿੰਕ ਕੀਤੀ, ਇਹਦੇ ਵਿੱਚ ਕੀ?
ਬਿਲਕੁਲ, ਦੇਖੋ ਜੀ, ਅਸੀਂ ਉੱਥੇ ਮੌਜੂਦ ਨਹੀਂ ਸੀ। ਆਪਾਂ ਤਾਂ ਇਹ ਗੱਲ ਕਹਿੰਦੇ ਆ ਵੀ ਉੱਥੇ ਹਰ ਇੱਕ ਚੀਜ਼ ਦਾ ਦੇਖੋ ਮੁਲਾਜ਼ਾ ਕਰਾਉਣਾ।